ਹੈਂ ਬਾਈ, ਕਾਸ ਨੂੰ ਲੱਗੀ ਆ?
ਇਹ ਬਾਈ ਕਬਾੜ ਆ ਯਾਰ ਇਹਨਾਂ ਦਾ।
ਟਾਇਰ ਜੇ, ਟਾਇਰ ਜੇ।
ਸਾਰਾ ਕੁਝ ਹੀ ਹੈ ਜੀ,
ਬਾਹਲਾ ਕੁਛ ਪਿਆ ਇੱਥੇ।
ਅੱਛਾ, ਕਾਰਨ ਕੀ ਬਣਿਆ ਇਹ?
ਆਹ ਦੇ।
ਇਹਨੂੰ ਸਭ ਤੋਂ ਵੱਧ
ਇੱਧਰ ਲੈ ਨੂੰ ਨਾ।
ਪਟਾਕੇ ਪੈਂਦੇ ਦੇਖੋ ਮਿੱਤਰੋ, ਅੱਗ ਲੱਗ ਗਈ ਇੱਥੇ, ਟਾਇਰਾਂ ਟੂਰਾਂ ਨੂੰ ਲੱਗੀ ਆ, ਸਕ੍ਰੈਪ ਪਿਆ ਗਾ, ਬੁਰਾ ਹਾਲ ਹੋਇਆ ਪਿਆ ਜਮਾਂ। ਓਏ ਦੂਰ ਹੋ ਜਾਓ ਬਾਈ, ਬੰਬ ਬਣ ਜੂ ਇਹਦਾ।
ਅੱਗ ਬਹੁਤ ਭੈੜੀ ਹੈ।
ਇਹ ਤਾਂ ਨਹੀਂ ਬੁਝਦੀ, ਇਹ ਤਾਂ ਨਹੀਂ ਬੁਝਣੀ, ਮੁਸ਼ਕਲ ਆ ਕੰਮ।
ਤੇਜ਼ੀ ਨਾਲ ਅੱਗ ਹੈ ਜੋ ਵਧ ਰਹੀ ਆ। ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚੀ ਆ, ਪਰ ਦੇਖ ਸਕਦੇ ਹੋ ਹਨਾ, ਕਾਫੀ ਜ਼ਿਆਦਾ ਧੂੰਆਂ ਧਾਰ ਹੋ ਗਿਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਾਨੀ ਨੁਕਸਾਨ ਨਾ ਹੋਵੇ ਤੇ ਜਲਦੀ ਹੀ ਅੱਗ ਨੂੰ ਕਾਬੂ ਪਾਇਆ ਜਾਵੇ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਜੀ। ਵਾਹਿਗੁਰੂ ਮਿਹਰ ਕਰੇ।
ਭਦੌੜ ਖੜੇ ਆ ਮਿੱਤਰੋ, ਭਦੌੜ।
9883।
ਭਦੌੜ ਨਾ ਰੋਡ ਦੇ ਉੱਤੇ ਆਹ ਅੱਗ ਲੱਗੀ ਆ, ਇੱਥੇ ਸਕ੍ਰੈਪ ਪਿਆ ਗਾ।
04415।
ਸਕ੍ਰੈਪ ਪਿਆ, ਟਾਇਰ ਟੂਰ ਪਏ ਆ, ਹੋਰ ਸਮਾਨ, ਗੱਡੀਆਂ ਗੁੱਡੀਆਂ। ਬਾਈ, ਕਬਾੜ ਦਾ ਸਮਾਨ ਆ ਇੱਥੇ?
ਹਾਂਜੀ।
ਸਕ੍ਰੈਪ ਨੂੰ ਅੱਗ ਲੱਗੀ ਆ ਇਹ। ਫਾਇਰ ਬ੍ਰਿਗੇਡ ਦੀ ਇੱਕ ਗੱਡੀ ਆਈ ਤਾਂ ਹੈਗੀ ਆ, ਪਰ ਬਾਈ ਅੱਗ ਬਾਹਲੀ ਜ਼ਿਆਦੇ ਆ ਤੇ ਪਾਣੀ ਪੂਣੀ ਕੰਮ ਨਹੀਂ ਕਰਦਾ। ਉਹ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਧੂੰਆਂ ਧਾਰ ਕਰਿਆ ਪਿਆ ਰੋਡ ਦੇ ਉੱਤੇ ਵੀ। ਭਦੌੜ ਸ਼ਹਿਰ ਤੋਂ ਥੋੜਾ ਜਿਹਾ ਅੱਗੇ ਰੋਡ ਦੇ ਉੱਤੇ, ਬਾਜਾਖਾਨਾ ਰੋਡ ਦੇ ਉੱਤੇ, ਮੇਨ ਹਾਈਵੇ ਦੇ ਉੱਤੇ। ਇਹਦੇ ਨਾਲ ਕੁਝ ਨਹੀਂ ਬਣਨਾ ਬਾਈ, ਕੁਝ ਵੀ ਨਹੀਂ ਬਾਈ ਫਰਕ ਪੈਣਾ ਇਹਦੇ ਨਾਲ। ਬਾਈ, ਟਾਇਰਾਂ ਤੋਂ ਬਿਨਾਂ ਹੋਰ ਕੀ ਪਿਆ ਇੱਥੇ ਸਮਾਨ ਅੰਦਰ? ਗੱਡੀਆਂ ਜਿਵੇਂ ਆ ਬਾਹਰ ਪਿਆ ਕਬਾੜ ਹਨਾ ਇਹ। ਹੁਣ ਤਾਂ ਬਾਈ ਸਾਰਾ ਇਹਦਾ ਸਾਰਾ ਮੱਚ ਕੇ ਖੜੂ ਮੇਰੇ ਹਿਸਾਬ ਨਾਲ। ਹੱਲ ਨਹੀਂ ਹੋਣਾ ਇਹਦਾ ਕੋਈ ਮੈਨੂੰ ਲੱਗਦਾ। ਗੱਡੀਆਂ ਗੁੱਡੀਆਂ ਅੰਦਰ ਕਬਾੜ ਦੀਆਂ, ਸਕ੍ਰੈਪ ਸਕਰੂਪ ਪਿਆ ਗਾ ਸਾਰਾ। ਮੈਨੂੰ ਨਹੀਂ ਲੱਗਦਾ ਵੀ ਅੱਗ ਬੁਝੂ ਇੱਥੇ, ਪਾਣੀ ਦਾ ਕੋਈ ਵਾਸਤਾ ਹੀ ਨਹੀਂ, ਕੋਈ ਫਰਕ ਹੀ ਨਹੀਂ ਜਮਾਂ।
ਤੇ ਜਲਦੀ ਹੀ ਅੱਗ ਤੇ ਕਾਬੂ ਕਰਨ ਦੀ ਕੋਸ਼ਿਸ਼ ਹੈ।
ਆਹ ਇਕੱਠ ਹੋਇਆ ਬਾਈ ਚਾਰ ਚੁਫੇਰੇ ਇੱਥੇ, ਆਹ ਮੇਨ ਰੋਡ ਦੇ ਉੱਤੇ ਭਦੌੜ ਵਾਲੇ ਦੇ। ਇੱਥੇ ਨਾ ਪਾਸੇ ਸਾਈਡ ਤੇ ਸਕ੍ਰੈਪ ਦਾ ਸਮਾਨ ਪਿਆ ਕਬਾੜ ਦਾ, ਉਹਨੂੰ ਅੱਗ ਲੱਗੀ ਆ ਬਾਈ। ਕੰਟਰੋਲੋਂ ਬਾਹਰ ਹੋਇਆ ਪਿਆ ਕੰਮ। ਚੰਗਿਆੜੇ ਬਣੀ ਜਾਂਦੇ ਆ, ਬੰਬ ਬਣਿਆ ਪਿਆ ਬਾਈ ਅੰਦਰ।
ਕਿਸੇ ਕਬਾੜ ਵਾਲੇ ਦਾ ਸਮਾਨ ਆ ਬਾਈ ਇੱਥੇ ਸਕ੍ਰੈਪ ਦਾ। ਬਹੁਤ ਨੁਕਸਾਨ ਹੋ ਗਿਆ ਬਾਈ ਦਾ। ਲਗਭਗ ਬਗਲ ਦੇ ਵਿੱਚ ਜਿੰਨਾ ਸਮਾਨ ਆ, ਮੈਨੂੰ ਲੱਗਦਾ ਹੁਣ ਸਾਰਾ ਹੀ ਇਹ ਬੁਝਣ ਵਾਲੀ ਲੱਗਦੀ ਤਾਂ ਹੈ ਨਹੀਂ। ਅੰਦਰ ਕਿਹੜਾ ਦੀਂਹਦਾ ਕੁਛ ਵੀ ਕੀ ਹੋਈ ਜਾਂਦਾ। ਇੱਧਰ ਮਾਰੋ, ਇੱਧਰ ਬਾਈ।
ਓ ਬਾਈ, ਮੂਹਰ ਨਹੀਂ, ਇੱਧਰ
ਦੇਖ ਸਕਦੇ ਹੋ ਟਾਇਰ ਪਏ ਆ, ਅੱਗੇ ਟਾਇਰਾਂ ਨੂੰ ਲੱਗੀ ਹੋਈ ਆ।
ਇੱਧਰ ਕੀ ਕਰਾਉਣਾ, ਉੱਧਰ ਭਜਾਉਣ ਦੋ। ਹੁਣ ਮੂਹਰੇ ਨਾ ਜਾਵੇ ਬਸ। ਮੂਹਰੇ ਨਹੀਂ ਲਾ ਕੇ ਹੁਣ ਇੱਧਰ।
ਪਾਣੀ ਨਾਲ ਕੋਈ ਫਰਕ ਹੀ ਨਹੀਂ ਅੱਗ ਨੂੰ, ਧੂੜ ਬਣ ਬਣ ਕੇ ਦੂਰ ਹੀ ਖਿੰਡੀ ਜਾਂਦਾ। ਲਾਟ ਦੇ ਉੱਤੇ ਤਾਂ ਪੈਂਦੇ ਨਹੀਂ। ਉਹ ਤੁਸੀਂ ਪਿੱਛੇ ਦੇਖ ਸਕਦੇ ਹੋ ਗੱਡੀਆਂ ਖੜੀਆਂ ਨੇ।
ਗੱਡੀ ਕਾ ਦੂਜੀ ਵੀ
ਉਹ ਪਰਾਂ ਗੱਡੀਆਂ ਖੜੀਆਂ ਕਬਾੜ ਵਾਲੀਆਂ। ਇੱਧਰ ਟਾਇਰਾਂ ਨੂੰ ਲੱਗੀ ਵੀ ਅੱਗ, ਪਰਲੇ ਪਾਸੇ ਗੱਡੀਆਂ ਖੜੀਆਂ, ਉਹ ਗੱਡੀਆਂ ਕੰਨੀ ਵਧੀ ਜਾਂਦੀ ਅੱਗ ਹੁਣ। ਬਹੁਤ ਭੈੜੀ ਭਿਆਨਕ ਅੱਗ ਲੱਗੀ ਆ, ਟਾਇਰ ਟੂਰ ਨਾ ਚੱਲ ਜਾਣ। ਨਹੀਂ, ਇੱਧਰਲੇ ਪਾਸੇ ਲਾਤੀ ਇੱਕ ਫਾਇਰ ਬ੍ਰਿਗੇਡ, ਦੂਜੀ ਆ ਗਈ। ਉੱਪਰੋਂ ਛੱਡਿਆ ਪਾਣੀ ਇਹਦੇ ਤੇ। ਦੂਰੋਂ ਬਾਹਲੀ ਲਾਤੀ, ਐਡੀ ਦੂਰੋਂ ਤਾਂ ਕੰਮ ਹੀ ਨਹੀਂ ਕਰਨਾ ਇਹਨੇ। ਆਹ ਗੱਡੀ ਦੂਰੋਂ ਬਾਹਲੀ ਲਾਤੀ ਇਹਨਾਂ ਨੇ, ਐਡੀ ਦੂਰੋਂ ਤਾਂ ਕੰਮ ਹੀ ਨਹੀਂ ਕਰਨਾ ਇਹਨੇ। ਬਾਹਲੀ ਦੂਰ ਲਾਤੀ ਬਾਈ, ਉੱਥੇ ਤੱਕ ਤਾਂ ਪ੍ਰੈਸ਼ਰ ਹੀ ਨਹੀਂ ਜਾਂਦਾ ਇਹਦਾ। ਆਹ ਗੱਡੀਆਂ ਤੁਸੀਂ ਬਾਹਰ ਖੜੀਆਂ ਦੇਖ ਸਕਦੇ ਹੋ, ਜਿਵੇਂ ਆ ਬਾਹਰ ਖੜਿਆ ਨਾ ਸਕ੍ਰੈਪ ਦਾ ਸਮਾਨ ਗੱਡੀਆਂ, ਤੇ ਜਿਹਨੂੰ ਆਪਾਂ ਡਿਸਪੋਜ਼ਲ ਕਹਿ ਦਿੰਦੇ ਆ, ਸਾਰਾ ਜਗਾੜਮੈਂਟ ਉਹ ਆ ਬਾਈ, ਆਈਂ ਅੰਦਰ ਪਈਆਂ ਨੇ ਗੱਡੀਆਂ, ਐਸੇ ਤਰ੍ਹਾਂ ਅੰਦਰ ਸਕ੍ਰੈਪ ਦਾ ਸਮਾਨ ਪਿਆ ਗਾ। ਦੇਖੋ ਬਾਈ ਕਿਵੇਂ ਅੱਗ ਕੰਟਰੋਲ ਹੁੰਦੀ ਆ ਜਾਂ ਨਹੀਂ। ਰੋਡ ਵੀ ਜਾਮ ਹੋ ਗਿਆ।
ਬਾਈ, ਲੱਗੀ ਕਿਵੇਂ ਇਹ?
ਬਾਈ, ਅੰਦਰ ਕਬਾੜ ਪਿਆ ਨਾ, ਉਹਦੇ ਤੇ ਹੀ ਲੱਗੀ ਆ ਕੋਈ ਮਾੜਾ ਮੋਟਾ ਹੋ ਗਈ ਹੋਊ।
ਆਹ ਕਿਸਾਨ ਯੂਨੀਅਨ ਵਾਲੇ ਵੀ ਆ ਗਏ ਬਾਈ ਅੱਗ ਬੁਝਾਉਣ ਵਾਸਤੇ, ਪਰ ਇਹਨੇ ਮਾਰ ਹੀ ਨਹੀਂ ਕਰਨੀ ਕੋਈ। ਜਦੋਂ ਐਡੀ ਫਾਇਰ ਬ੍ਰਿਗੇਡ ਨਹੀਂ ਕੰਮ ਕਰਦੀ, ਇਹ ਟੂਟੀ ਦਾ ਉਹਦਾ ਕੁਝ ਨਹੀਂ ਹੋਣਾ। ਇਹ ਟੂਟੀ ਨੇ ਕੁਝ ਨਹੀਂ ਕਰਨਾ ਬਾਈ, ਜਦੋਂ ਐਡੀ ਉਹਦਾ ਐਡਾ ਪ੍ਰੈਸ਼ਰ ਆ, ਉਹ ਨਹੀਂ ਅੱਗ ਦੇ ਨੇੜੇ ਜਾਂਦਾ।
ਮੈਂ ਡੈਡੀ ਨਾਲ ਇੱਥੇ ਆਇਆ ਸੀ ਗੱਡੀ ਤੇ, ਮੈਂ ਮੇਰਾ ਫੋਨ ਬੰਦ ਹੋ ਗਿਆ ਫੋਨ ਲਾਇਆ ਡੈਡੀ ਨੂੰ।
ਤਾਹਾਂ ਤੋਂ ਲੱਗਿਆ ਹੁਣ ਬਾਈ ਵਰਗੇ ਉਧਰ ਟਰੈਕਟਰ ਵਾਲੇ ਪੰਪ ਨਾਲ ਮਗਰਲੇ ਪਾਸੇ ਤਾਹਾਂ ਦੀ ਚੜ ਕੇ ਨਾ ਉਧਰ ਦੀ ਸਿੱਟਣ ਲੱਗਿਆ ਪਾਣੀ। ਦੇਖੋ ਬਾਈ, ਮੁਸ਼ਕਲ ਲੱਗਦਾ ਕੰਮ। ਗਾਹਾਂ ਗੱਡੀਆਂ ਨੂੰ ਵੀ ਪੈ ਗਈ ਨਾ ਅੱਗ ਟਾਇਰਾਂ ਤੋਂ ਬਾਅਦ, ਗੱਡੀਆਂ ਨੂੰ ਵੀ ਪੈ ਗਈ। ਉਧਰ ਪਰਲੇ ਪਾਸੇ ਗੱਡੀਆਂ ਖੜੀਆਂ ਨੇ। ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਕੰਮ। ਪਾਣੀ ਦਾ ਕੰਮ ਹੀ ਨਹੀਂ ਕਰਦਾ, ਉੱਤੇ ਪ੍ਰੈਸ਼ਰ ਦੂਰ ਹੀ ਖਿੰਡੀ ਜਾਂਦਾ। ਲਾਟ ਤੇ ਤਾਂ ਪੈਂਦਾ ਹੀ ਨਹੀਂ ਪਾਣੀ, ਭਾਫ ਬਣ ਬਣ ਦੂਰ ਹੀ ਖਿਲਰੀ ਜਾਂਦਾ।
ਐਂਬੂਲੈਂਸ ਵੀ ਆ ਗਈ ਆ।
ਐਂਬੂਲੈਂਸ ਵੀ ਆ ਗਈ।
ਆ ਗਈ ਆ।
ਜਾਮ ਹੋ ਗਿਆ ਇੱਧਰ, ਐਂਬੂਲੈਂਸ ਵੀ ਆ ਗਈ। ਇਹ ਤਾਂ ਅੱਗੇ ਲੰਘਦੀ ਹੋ ਮੈਨੂੰ ਲੱਗਦਾ
ਅੱਗੇ ਵਾਲੀ ਆ ਨਾ, ਅੱਗੇ ਜਾਂਦੀ ਆ।
ਹੁਣ ਲੱਗਦਾ ਨਹੀਂ ਕੁਝ ਕੰਟਰੋਲ ਹੋ ਗਿਆ, ਉੱਤੋਂ ਪਾਣੀ ਕੰਮ ਕਰਦਾ ਮੈਨੂੰ ਲੱਗਦਾ ਹੈ।
ਅੱਗ ਪਰੇ ਨੂੰ ਲੰਘ ਗਈ।
ਆਇਨੇ ਕਰਿਆ ਲੱਗਦਾ ਕੰਮ ਉੱਤੋਂ।
ਪਰੇ ਨੂੰ ਲੰਘ ਗਈ ਅੱਗ, ਹੋ ਜਾਂਦੀ ਪਰੇ।
ਪਰਾਂ ਨੂੰ ਗੱਡੀਆਂ ਨੂੰ ਪੈ ਗਈ, ਪਰਲੇ ਪਾਸੇ ਗੱਡੀਆਂ ਖੜੀਆਂ। ਹਵਾ ਬਦਲ ਗਈ, ਉਹਨਾਂ ਨੂੰ ਹੋ ਗਈ ਹਵਾ, ਹਵਾ ਉਹਨਾਂ ਨੂੰ ਹੋ ਗਈ ਬਾਈ। ਹੁਣ ਥੋੜੀ ਜਿਹੀ ਬਦਲ ਗਈ, ਗੇੜਾ ਖਾ ਗਈ ਹਵਾ। ਇੱਧਰਲੇ ਪਾਸੇ ਦੇਖਦੇ ਆ ਕੀ ਸਮਾਨ ਪਿਆ। ਇੱਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ। ਆਹ ਪਿਆ ਕਬਾੜ, ਗੱਡੀਆਂ ਗੁੱਡੀਆਂ ਇੱਧਰਲੇ ਪਾਸੇ।
ਜੇ ਇੱਧਰ ਦੀ ਫੜ ਲੈਣਾ ਬਹੁਤ ਦੂਰ। ਉਹੀ ਤਾਂ ਗੱਲ ਆ ਯਾਰ, ਉੱਥੇ ਵਗ ਜਾਣੀ।
ਉੱਥੇ ਹੀ ਖੜੇ ਆ।
ਓਏ ਇੱਥੋਂ ਤਾਂ ਪ੍ਰੈਸ਼ਰ ਮਾਰਦੇ। ਉਹ ਮੇਰਾ ਹਾਲਾ ਵਿੱਚ ਲੰਘ ਗਿਆ, ਉਹ ਜਾਂਦਾ ਭਾਂਗੜਾ ਜਮਾ ਕੋਲੇ ਵਗ ਗਿਆ।
ਉਹ ਬਣ ਗਿਆ ਓਏ।
ਉਹ ਬੁੱਢੇ ਨੂੰ ਕਹਿੰਦੇ ਪਾਈ ਜਾਂਦਾ, ਉਹਨੂੰ ਬਾਜ ਮਾਰ ਕੇ ਇੱਧਰ ਹੀ ਆਓ ਨਾ।
ਭੈਣ ਨੇ ਬੁੱਚੜਾ ਯਾਰ, ਡੱਕੇ ਕੋਲੋਂ।
ਉਹਨਾਂ ਨੂੰ ਕਹ ਇੱਧਰ ਹੀ ਆਓ, ਲੈ ਕੇ ਜਾ ਇਹਨਾਂ ਨੂੰ।
ਆ ਅਗਲੇ ਨਾ ਇੱਥੋਂ ਦੀ।
ਤੂੰ ਹੀ ਜਾਓ ਯਾਰ।
ਆ ਪੈਰ ਨਾਲ ਨੱਪ ਕੇ ਰੱਖੀ।
ਤਿੰਨ ਗੱਡੀਆਂ ਨੂੰ ਕੋਈ ਉਹ ਤੇ ਲੈ ਕੇ ਜਾਓ, ਬੁੱਢੇ ਨੂੰ ਤੇ ਪਾਈ ਜਾਂਦੇ ਆ ਭੈਣ। ਆ ਗਈ ਹਾਂ ਫੇਰ ਤਿੰਨ ਗੱਡੀਆਂ। ਮਾਰ ਕੇ ਚਲਾਓ, ਬੜਾ ਭਜਾ ਲਓ।